ਵਡਹੰਸ ਮਹੱਲਾ ਪੰਜਵਾਂ। ਪ੍ਰਭ ਕਰਨ ਕਾਰਣ ਸਮਰੱਥਾ ਰਾਮ। ਰਖ ਜਗਤ ਸਗਲ ਦੇ ਹੱਥਾ ਰਾਮ। ਪ੍ਰਭ ਕਰਨ ਕਾਰਣ ਸਮਰੱਥਾ ਰਾਮ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਰਾਗ ਵਡਹੰਸ ਦੇ ਵਿੱਚ ਅੰਗ 578 ਦੇ ਉੱਪਰ ਸੋ ਆਪਣੇ ਛੰਤ ਦੇ ਪਹਿਲੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਪ੍ਰਭ ਕਰਨ ਕਾਰਣ ਸਮਰੱਥਾ ਰਾਮ। ਪ੍ਰਭੂ ਕਹਿੰਦੇ ਨੇ ਮਾਲਕ ਜਾਂ ਸੁਆਮੀ ਨੂੰ, ਕਰਨ ਕਹਿੰਦੇ ਨੇ ਪੈਦਾ ਕਰਨੇ ਵਾਲਾ ਤੇ ਕਾਰਣ ਕਹਿੰਦੇ ਨੇ ਜਗਤ ਨੂੰ। ਮਹਾਰਾਜ ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਜਗਤ ਨੂੰ ਪੈਦਾ ਕਰਨ ਦੇ ਸਮਰੱਥ ਹੈ। ਹੇ ਰਾਮ ਜੀ, ਕਹਿੰਦੇ ਰੱਖ ਜਗਤ ਸਗਲ ਦੇ ਹੱਥਾ ਰਾਮ। ਅਰਥਾਤ ਕਿ ਹੇ ਰਮੇ ਰਾਮ ਜੀ, ਸਾਰੇ ਜਗਤ ਨੂੰ ਤੁਸੀਂ ਆਪਣਾ ਹੱਥ ਦੇ ਕੇ ਰੱਖਿਆ ਕਰਨੀ ਕਰੋ। ਕਹਿੰਦੇ ਸਮਰੱਥ ਸਰਣਾ ਜੋਗ ਸੁਆਮੀ ਕਿਰਪਾ ਨਿਧ ਸੁਖ ਦਾਤਾ। ਹਉ ਕੁਰਬਾਣੀ ਦਾਸ ਤੇਰੇ ਜਿਨੀ ਏਕ ਪਛਾਤਾ। ਸਮਰੱਥ ਸਰਣਾ ਜੋਗ ਸੁਆਮੀ, ਅਰਥਾਤ ਕਿ ਉਹ ਅਕਾਲ ਪੁਰਖ ਵਾਹਿਗੁਰੂ, ਉਹ ਸੁਆਮੀ ਜੀ, ਮਾਲਕ ਜੀ ਸਾਰਾ ਕੁਝ ਕਰਨ ਦੇ ਸਮਰੱਥ ਨੇ ਔਰ ਸ਼ਰਨ ਆਇਆਂ ਨੂੰ ਸ਼ਰਨ ਦੇਣ ਦੇ ਯੋਗ ਹਨ। ਮਹਾਰਾਜ ਕਹਿੰਦੇ ਕਿਰਪਾ ਨਿਧ ਸੁਖ ਦਾਤਾ, ਹੇ ਕਿਰਪਾ ਦੇ ਖਜ਼ਾਨੇ ਅਤੇ ਸੁੱਖਾਂ ਦੀ ਦਾਤ ਕਰਨੇ ਵਾਲੇ ਅਕਾਲ ਪੁਰਖ ਵਾਹਿਗੁਰੂ ਜੀ। ਕਹਿੰਦੇ ਹਉ ਕੁਰਬਾਣੀ ਦਾਸ ਤੇਰੇ ਜਿਨੀ ਏਕ ਪਛਾਤਾ। ਤੇ ਅਸੀਂ ਤੁਹਾਡੇ ਉਹਨਾਂ ਦਾਸਾਂ ਤੋਂ, ਉਹਨਾਂ ਚਾਕਰਾਂ ਤੋਂ ਕੁਰਬਾਨ ਜਾਂਦੇ ਹਾਂ, ਸਦਕੇ ਬਲਿਹਾਰ ਜਾਂਦੇ ਹਾਂ। ਕਿਹਨਾਂ ਤੋਂ? ਜਿਨੀ ਏਕ ਪਛਾਤਾ, ਜਿਨ੍ਹਾਂ ਗੁਰਮੁਖਾਂ ਗੁਰੂ ਪਿਆਰਿਆਂ ਨੇ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਤੁਹਾਨੂੰ ਪਛਾਨਣਾ ਕੀਤਾ ਹੈ। ਕਹਿੰਦੇ ਵਰਨ ਚਿਹਨ ਨਾ ਜਾਏ ਲਖਿਆ, ਕਥਨ ਤੇ ਅਕਥਾ। ਬਿਨਵੰਤ ਨਾਨਕ ਸੁਣੋ ਬਿਨਤੀ, ਪ੍ਰਭ ਕਰਨ ਕਾਰਣ ਸਮਰੱਥਾ।
ਵਰਨ ਚਿਹਨ ਨਾ ਜਾਏ ਲਖਿਆ। ਵਰਨ ਕਹਿੰਦੇ ਨੇ ਰੰਗ ਨੂੰ, ਚਿਹਨ ਕਹਿੰਦੇ ਨੇ ਨਿਸ਼ਾਨਾਂ ਨੂੰ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਹਾਡਾ ਕੋਈ ਵਰਨ ਜਾਂ ਚਿਹਨ ਚੱਕਰ ਆਦਿ ਲਖਿਆ ਨਹੀਂ ਜਾ ਸਕਦਾ, ਵੇਖਿਆ ਨਹੀਂ ਜਾ ਸਕਦਾ। ਕਹਿੰਦੇ ਕਥਨ ਤੇ ਅਕੱਥਾ, ਤੁਸੀਂ ਕਥਨੀ ਤੋਂ ਅਕੱਥ ਜੇ, ਵਰਣਨ ਤੋਂ ਬਾਹਰੇ ਜੇ ਪਾਤਸ਼ਾਹ ਜੀ, ਤੁਹਾਡੇ ਸਰੂਪ ਦਾ ਬਿਆਨ ਨਹੀਂ ਹੋ ਸਕਦਾ। ਬਿਨਵੰਤ ਨਾਨਕ ਸੁਣਹੁ ਬੇਨਤੀ। ਬੇਨਤੀਆਂ ਕਰਦੇ ਨੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਸਾਡੀ ਬੇਨਤੀ ਸੁਣਨੀ ਕਰੋ, ਸਾਡੀ ਜੋਦੜੀ ਫਰਿਆਦ ਸੁਣਨੀ ਕਰੋ। ਕਿਹੜੀ? ਕਹਿੰਦੇ ਪ੍ਰਭ ਕਰਨ ਕਾਰਨ ਸਮਰੱਥਾ। ਹੇ ਪ੍ਰਭੂ ਜੀ, ਮਾਲਕ ਜੀ, ਸੁਆਮੀ ਜੀ, ਤੁਸੀਂ ਜਗਤ ਨੂੰ ਪੈਦਾ ਕਰਨ ਦੇ ਸਮਰੱਥ ਜੇ, ਯੋਗ ਜੇ। ਸੋ ਅੱਗੋਂ ਆਪਣੇ ਛੰਤ ਦੇ ਦੂਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਏਹ ਜੀਅ ਤੇਰੇ ਤੂੰ ਕਰਤਾ ਰਾਮ, ਪ੍ਰਭ ਦੂਖ ਦਰਦ ਭਰਮ ਹਰਤਾ ਰਾਮ। ਏਹ ਜੀਅ ਤੇਰੇ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਇਹ ਸਾਰੇ ਜੀਵ ਤੁਹਾਡੇ ਹੀ ਹਨ। ਅਤੇ ਤੂੰ ਕਰਤਾ ਰਾਮ, ਹੇ ਰਮੇ ਰਾਮ ਜੀ, ਅਕਾਲ ਪੁਰਖ ਵਾਹਿਗੁਰੂ ਜੀ, ਤੂੰ ਸਾਰੇ ਜੀਵਾਂ ਦਾ ਕਰਤਾ ਹੈ, ਰਚਣਹਾਰਾ ਹੈ। ਕਹਿੰਦੇ ਪ੍ਰਭ ਦੁਖ ਦਰਦ ਭਰਮ ਹਰਤਾ ਰਾਮ। ਹੇ ਪ੍ਰਭੂ ਜੀ, ਹੇ ਮਾਲਕ ਜੀ, ਸੁਆਮੀ ਜੀ, ਤੁਸੀਂ ਸਾਡੇ ਸਾਰੇ ਜੀਵਾਂ ਦੇ ਮਨ ਦੇ ਦੁੱਖਾਂ ਤੇ ਸਰੀਰ ਦੇ ਦਰਦਾਂ ਅਤੇ ਭਰਮ ਭੁਲੇਖਿਆਂ ਦੇ ਹਰਤੇ ਜੇ, ਨਾਸ਼ ਕਰਨੇ ਵਾਲੇ ਜੇ ਪਾਤਸ਼ਾਹ ਜੀ, ਹੇ ਰਾਮ ਜੀ। ਕਹਿੰਦੇ ਭਰਮ ਦੁਖ ਦਰਦ ਨਿਵਾਰ ਖਿਨ ਮਹਿ, ਰਖ ਲੇਹੁ ਦੀਨ ਦਿਆਲਾ। ਮਾਤ ਪਿਤਾ ਸੁਆਮ ਸੱਜਣ, ਸਭ ਜਗਤ ਬਾਲ ਗੋਪਾਲਾ। ਭਰਮ ਦੁਖ ਦਰਦ ਨਿਵਾਰ ਖਿਨ ਮਹਿ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਸਾਡੇ ਭਰਮ ਭੁਲੇਖੇ, ਦੁੱਖ ਤੇ ਦਰਦ ਇੱਕ ਖਿਣ ਦੇ ਵਿੱਚ, ਅੱਖ ਪਲਕਾਰੇ ਦੇ ਵਿੱਚ ਹੀ ਨਿਵਾਰ ਦਿੰਦੇ ਜੇ, ਦੂਰ ਕਰ ਦਿੰਦੇ ਜੇ। ਰਖ ਲੇਹੁ ਦੀਨ ਦਿਆਲਾ, ਤੇ ਦੀਨਾਂ ਤੇ ਦਇਆ ਕਰਨੇ ਵਾਲੇ, ਗਰੀਬਾਂ ਤੇ ਤਰਸ ਕਰਨੇ ਵਾਲੇ, ਸਾਡੀ ਰੱਖਿਆ ਕਰਨੀ ਕਰੋ, ਤੁਸੀਂ ਸਾਨੂੰ ਰੱਖ ਲੈਂਦੇ ਜੇ। ਕਹਿੰਦੇ ਮਾਤ ਪਿਤਾ ਸੁਆਮ ਸੱਜਣ, ਸਭ ਜਗਤ ਬਾਲ ਗੋਪਾਲਾ। ਮਾਤ ਪਿਤਾ ਸੁਆਮੀ ਸੱਜਣ, ਤੁਸੀਂ ਸਾਡੀ ਮਾਤਾ ਦੀ ਨਿਆਈਂ ਜੇ ਪਾਤਸ਼ਾਹ ਜੀ, ਸਾਡੇ ਪਿਤਾ ਵੀ ਤੁਸੀਂ ਜੇ ਅਕਾਲ ਪੁਰਖ ਵਾਹਿਗੁਰੂ ਜੀ, ਸਾਡੇ ਸੁਆਮੀ ਜਾਂ ਮਾਲਕ ਵੀ ਤੁਸੀਂ ਜੇ ਹੇ ਅਕਾਲ ਪੁਰਖ ਵਾਹਿਗੁਰੂ ਜੀ, ਸਾਡੇ ਸੱਜਣ ਵੀ ਤੁਸੀਂ ਜੇ।
ਕਹਿੰਦੇ ਸਭ ਜਗਤ ਬਾਲ ਗੋਪਾਲਾ, ਤੇ ਹੇ ਸ੍ਰਿਸ਼ਟੀ ਨੂੰ ਪਾਲਣ ਵਾਲੇ ਗੋਪਾਲ ਜੀ, ਸਾਰਾ ਜਗਤ ਤੁਹਾਡੇ ਬਾਲਕ ਦੀ ਨਿਆਈਂ ਹੈ, ਤੁਹਾਡੇ ਬੱਚੇ ਦੀ ਨਿਆਈਂ ਹੈ। ਜੱਗ ਤੇ ਤੁਹਾਡਾ ਬਾਲਕ ਹੈ ਪਾਤਸ਼ਾਹ ਜੀ, ਬੱਚਾ ਹੈ। ਕਹਿੰਦੇ ਜੋ ਸਰਣ ਆਵੈ ਗੁਣ ਨਿਧਾਨ ਪਾਵੈ, ਸੋ ਬਹੁੜ ਜਨਮ ਨਾ ਮਰਤਾ। ਬਿਨਵੰਤ ਨਾਨਕ ਦਾਸ ਤੇਰਾ, ਸਭ ਜੀਅ ਤੇਰੇ ਤੂੰ ਕਰਤਾ। ਜੋ ਸਰਣ ਆਵੈ ਗੁਣ ਨਿਧਾਨ ਪਾਵੈ, ਤੇ ਜਿਹੜਾ ਵੀ ਗੁਰਮੁਖ ਗੁਰੂ ਪਿਆਰਾ ਹਰੀ ਪਰਮੇਸ਼ਰ ਜੀ ਤੁਹਾਡੀ ਸ਼ਰਨ ਦੇ ਵਿੱਚ ਆ ਜਾਂਦਾ ਹੈ ਨਾ, ਤੁਹਾਡੇ ਚਰਨਾਂ ਦੇ ਵਿੱਚ ਡਿੱਗ ਪੈਂਦਾ ਹੈ। ਹੇ ਗੁਣ ਨਿਧਾਨ, ਗੁਣਾਂ ਦੇ ਖਜ਼ਾਨੇ ਅਕਾਲ ਪੁਰਖ ਵਾਹਿਗੁਰੂ ਜੀ, ਉਹ ਤੁਹਾਨੂੰ ਪਾ ਲੈਂਦਾ ਹੈ। ਔਰ ਮਹਾਰਾਜ ਕਹਿੰਦੇ ਸੋ ਬਹੁੜ ਜਨਮ ਨਾ ਮਰਤਾ, ਤੇ ਉਹ ਦੁਬਾਰਾ ਦੁਬਾਰਾ ਜੰਮਦਾ ਮਰਦਾ ਨਹੀਂ, ਉਹਦੀ 84 ਕੱਟੀ ਜਾਂਦੀ ਹੈ, ਆਵਾਗਮਨ ਮੁੱਕ ਜਾਂਦਾ ਉਹਦਾ। ਕਹਿੰਦੇ ਬਿਨਵੰਤ ਨਾਨਕ ਦਾਸ ਤੇਰਾ, ਸਭ ਜੀਅ ਤੇਰੇ ਤੂੰ ਕਰਤਾ। ਬਿਨਵੰਤ ਨਾਨਕ ਦਾਸ ਤੇਰਾ। ਬੇਨਤੀਆਂ ਕਰਦੇ ਨੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਅਸੀਂ ਤੁਹਾਡੇ ਦਾਸ ਹਾਂ, ਤੁਹਾਡੇ ਚਾਕਰ ਹਾਂ, ਸੇਵਕ ਹਾਂ। ਸਭ ਜੀਅ ਤੇਰੇ ਤੂੰ ਕਰਤਾ, ਤੇ ਸਾਰੇ ਜੀਵ ਤੁਹਾਡੇ ਹੀ ਨੇ ਪਾਤਸ਼ਾਹ ਜੀ, ਤੂੰ ਸਾਰੇ ਜੀਵਾਂ ਦਾ ਕਰਤਾ ਹੈ, ਰਚਣਹਾਰਾ ਹੈ। ਸੋ ਅੱਗੋਂ ਆਪਣੇ ਛੰਤ ਦੇ ਤੀਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਆਠ ਪਹਿਰ ਹਰ ਧਿਆਈਐ ਰਾਮ, ਮਨ ਇੱਛਿਅੜਾ ਫਲ ਪਾਈਐ ਰਾਮ। ਅੱਠੋਂ ਪਹਿਰ ਭਾਵ ਕਿ ਦਿਨ ਰਾਤ ਉਸ ਹਰੀ ਪਰਮੇਸ਼ਰ ਜੀ ਨੂੰ ਮਨ ਦੇ ਨਾਲ ਧਿਆਉਣਾ ਕਰੀਏ, ਹੇ ਰਾਮ ਜੀ। ਔਰ ਜੇ ਦਿਨ ਰਾਤ ਅਖੰਡ ਰੂਪ ਦੇ ਵਿੱਚ ਇੱਕ ਟੱਕ ਇੱਕ ਰਸ ਲਗਾਤਾਰ ਹਰੀ ਪਰਮੇਸ਼ਰ ਨੂੰ ਧਿਆਵਾਂਗੇ ਨਾ, ਤੇ ਮਹਾਰਾਜ ਕਹਿੰਦੇ ਮਨ ਇੱਛਿਅੜਾ ਫਲ ਪਾਈਐ ਰਾਮ। ਤੇ ਇਸ ਤਰੀਕੇ ਦੇ ਨਾਲ ਆਪਣਾ ਮਨ ਇੱਛਤ, ਮਨ ਨੂੰ ਲੋੜੀਂਦਾ ਫਲ ਮਹਾਰਾਜ ਕਹਿੰਦੇ ਪਾ ਲਈਦਾ ਹੈ, ਹੇ ਰਾਮ ਜੀ। ਕਹਿੰਦੇ ਮਨ ਇੱਛ ਪਾਈਐ ਪ੍ਰਭ ਧਿਆਈਐ, ਮਿਟਹਿ ਜਮ ਕੇ ਤਰਾਸਾ। ਗੋਬਿੰਦ ਗਾਇਆ ਸਾਧ ਸੰਗਾਇਆ, ਭਈ ਪੂਰਨ ਆਸਾ। ਮਨ ਇੱਛ ਪਾਈਐ ਪ੍ਰਭ ਧਿਆਈਐ। ਜੇ ਉਹ ਪ੍ਰਭੂ ਪਰਮੇਸ਼ਰ ਜੀ ਨੂੰ, ਮਾਲਕ ਸੁਆਮੀ ਜੀ ਨੂੰ ਧਿਆਉਣਾ ਕਰੀਏ ਨਾ, ਉਹਦੀ ਇਬਾਦਤ ਬੰਦਗੀ ਕਰੀਏ, ਤੇ ਮਨ ਇੱਛਤ ਫਲ ਪਾ ਲਈਦੇ ਨੇ ਭਾਈ। ਔਰ ਮਹਾਰਾਜ ਕਹਿੰਦੇ ਮਿਟਹਿ ਜਮ ਕੇ ਤਰਾਸਾ, ਤੇ ਜਮਾਂ ਦੇ ਡਰ ਭਉ ਵੀ ਮਿਟ ਜਾਂਦੇ ਹਨ। ਕਹਿੰਦੇ ਗੋਬਿੰਦ ਗਾਇਆ ਸਾਧ ਸੰਗਾਇਆ, ਭਈ ਪੂਰਨ ਆਸਾ।
ਅਰਥਾਤ ਕਿ ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਨੇ ਉਸ ਗੋਬਿੰਦ ਅਰਥਾਤ ਸ੍ਰਿਸ਼ਟੀ ਦੇ ਰਾਜੇ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਜਾਂ ਫਿਰ ਉਹਨਾਂ ਦੇ ਗੁਣਾਂ ਨੂੰ ਗਾਉਣਾ ਕੀਤਾ ਹੈ ਸਾਧ ਸੰਗ ਕਰਕੇ, ਕਹਿੰਦੇ ਭਈ ਪੂਰਨ ਆਸਾ, ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦੀ ਆਸਾ ਪੂਰੀ ਹੋਈ ਭਾਈ, ਮੁਰਾਦ ਪੂਰੀ ਹੋਈ। ਕਹਿੰਦੇ ਤਜ ਮਾਨ ਮੋਹ ਵਿਕਾਰ ਸਗਲੇ ਪ੍ਰਭੂ ਕੈ ਮਨ ਪਾਈਐ। ਬਿਨਵੰਤ ਨਾਨਕ ਦਿਨਸ ਰੈਣੀ ਸਦਾ ਹਰ ਹਰ ਧਿਆਈਐ। ਤਜ ਮਾਨ ਮੋਹ ਵਿਕਾਰ ਸਗਲੇ, ਤੇ ਮਹਾਰਾਜ ਕਹਿੰਦੇ ਤਜ ਕੇ, ਤਿਆਗ ਕੇ, ਛੱਡ ਕੇ ਮਾਨ ਮੋਹ ਅਤੇ ਸਾਰੇ ਵਿਕਾਰਾਂ ਨੂੰ, ਔਗਣਾਂ ਨੂੰ, ਐਬਾਂ ਨੂੰ ਪ੍ਰਭੂ ਕੈ ਮਨ ਪਾਈਐ, ਤੇ ਪ੍ਰਭੂ ਪਰਮੇਸ਼ਰ ਜੀ ਦੇ, ਮਾਲਕ ਸੁਆਮੀ ਜੀ ਦੇ ਮਨ ਨੂੰ ਭਾ ਜਾਵੀਏ, ਉਹ ਹਰੀ ਨੂੰ ਪਿਆਰੇ ਲੱਗਣ ਲੱਗ ਪਈਏ। ਮਹਾਰਾਜ ਕਹਿੰਦੇ ਸਾਰੇ ਔਗਣਾਂ ਨੂੰ ਤਿਆਗ ਕੇ, ਕਹਿੰਦੇ ਬਿਨਵੰਤ ਨਾਨਕ ਦਿਨਸ ਰੈਣੀ ਸਦਾ ਹਰ ਹਰ ਧਿਆਈਐ। ਬੇਨਤੀਆਂ ਕਰਦੇ ਨੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿ ਦਿਨਸ ਰੈਣੀ ਅਰਥਾਤ ਕਿ ਦਿਨ ਰਾਤ ਅਖੰਡ ਰੂਪ ਦੇ ਵਿੱਚ ਸਦਾ ਹੀ ਉਸ ਹਰੀ ਹਰੀ ਪਰਮੇਸ਼ਰ ਜੀ ਨੂੰ ਧਿਆਉਣਾ ਕਰੀਏ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਦਰ ਵਾਜੇ ਅਨਹਦ ਵਾਜੇ RAM, ਘਾਟ ਘਾਟੇ ਹਰ ਗੋਬਿੰਦ ਗਾਜੇ RAM। ਦਰ ਵਾਜੈ ਅਨਹਦ ਵਾਜੇ RAM, ਉਸ ਹਰੀ ਪਰਮੇਸ਼ਰ ਜੀ ਦੇ ਦਰ ਤੇ, ਉਹਦੇ ਦੁਆਰੇ ਤੇ, ਉਹਦੇ ਬੂਹੇ ਤੇ ਮਹਾਰਾਜ ਕਹਿੰਦੇ ਅਨਹਦ ਵਾਜੇ ਵੱਜ ਰਹੇ ਨੇ, ਅਨਹਦ ਨਾਦ ਵੱਜ ਰਹੇ ਹਨ। ਹੇ ਰਾਮ ਜੀ, ਕਹਿੰਦੇ ਘਾਟ ਘਾਟ ਹਰ ਗੋਬਿੰਦ ਗਾਜੈ ਰਾਮ। ਤੇ ਕੱਲੇ ਕੱਲੇ ਸਰੀਰ ਰੂਪੀ ਘੜੇ ਦੇ ਵਿੱਚ, ਕੱਲੇ ਕੱਲੇ ਹਿਰਦੇ ਦੇ ਵਿੱਚ ਉਹ ਹਰੀ ਪਰਮੇਸ਼ਰ ਜੀ, ਉਹ ਸ੍ਰਿਸ਼ਟੀ ਦੇ ਰਾਜੇ ਗੋਬਿੰਦ ਜੀ ਗੱਜ ਰਹੇ ਨੇ। ਹੇ ਰਾਮ ਜੀ, ਕਹਿੰਦੇ ਗੋਬਿੰਦ ਗਾਜੇ ਸਦਾ ਬਿਰਾਜੇ, ਅਗਮ ਅਗੋਚਰ ਉੱਚਾ। ਗੁਣ ਬੇਅੰਤ ਕਿਛ ਕਹਿਣ ਨਾ ਜਾਈ, ਕੋਇ ਨਾ ਸਕੈ ਪਹੁੰਚਾ। ਗੋਬਿੰਦ ਗਾਜੇ ਸਦਾ ਬਿਰਾਜੇ, ਤੇ ਉਹ ਸ੍ਰਿਸ਼ਟੀ ਦਾ ਰਾਜਾ ਅਕਾਲ ਪੁਰਖ ਵਾਹਿਗੁਰੂ ਜੀਵਾਂ ਦੇ ਹਿਰਦਿਆਂ ਦੇ ਵਿੱਚ ਗੱਜ ਰਿਹਾ ਹੈ। ਅਤੇ ਮਹਾਰਾਜ ਕਹਿੰਦੇ ਸਦਾ ਹੀ ਵਿਰਾਜ ਰਿਹਾ ਹੈ, ਸ਼ੋਭ ਰਿਹਾ ਹੈ ਜੀਵਾਂ ਦੇ ਅੰਤਸ਼ਕਰਨ ਦੇ ਵਿੱਚ, ਗੁਰਮੁਖਾਂ ਦੇ ਅੰਤਸ਼ਕਰਨ ਦੇ ਵਿੱਚ। ਅਗਮ ਅਗੋਚਰ ਉੱਚਾ, ਮਨ ਬੁੱਧੀ ਕਰਕੇ ਅਪਹੁੰਚ ਹੈ, ਇੰਦਰੀਆਂ ਕਰਕੇ ਅਗੋਚਰ ਹੈ ਤੇ ਉੱਚੇ ਤੋਂ ਵੀ ਉੱਚਾ ਹੈ ਅਕਾਲ ਪੁਰਖ ਵਾਹਿਗੁਰੂ। ਕਹਿੰਦੇ ਗੁਣ ਬੇਅੰਤ ਕਿਛ ਕਹਿਣ ਨਾ ਜਾਈ, ਕੋਇ ਨਾ ਸਕੈ ਪਹੁੰਚਾ।
ਤੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਗੁਣ ਅੰਤ ਤੋਂ ਬਾਹਰੇ ਨੇ, ਬੇਅੰਤ ਨੇ। ਕਿਛ ਕਹਿਣ ਨਾ ਜਾਈ, ਤੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਗੁਣਾਂ ਦੀ ਬਾਬਤ ਕੁਝ ਵੀ ਕਿਹਾ ਨਹੀਂ ਜਾ ਸਕਦਾ। ਔਰ ਮਹਾਰਾਜ ਕਹਿੰਦੇ, ਕੋਇ ਨਾ ਸਕੈ ਪਹੂਚਾ, ਤੇ ਕੋਈ ਵੀ ਅੱਪੜ ਨਹੀਂ ਸਕਦਾ, ਉਸ ਵਾਹਿਗੁਰੂ ਜੀ ਤੱਕ ਪਹੁੰਚ ਨਹੀਂ ਸਕਦਾ, ਉਹਦੀ ਹਾਥ ਨਹੀਂ ਪਾ ਸਕਦਾ। ਕਹਿੰਦੇ, ਆਪ ਉਪਾਏ ਆਪ ਪ੍ਰਤਿਪਾਲੇ, ਜੀਅ ਜੰਤ ਸਭ ਸਾਜੇ। ਬਿਨਵੰਤ ਨਾਨਕ ਸੁਖ ਨਾਮ ਭਗਤੀ, ਦਰ ਵਾਜਹਿ ਅਨਹਦ ਵਾਜੇ। ਆਪ ਉਪਾਏ ਆਪੇ ਪ੍ਰਤਿਪਾਲੇ, ਜੀਵਾਂ ਨੂੰ ਉਤਪੰਨ ਵੀ ਆਪ ਹੀ ਕਰਦਾ, ਪੈਦਾ ਵੀ ਆਪ ਹੀ ਕਰਦਾ ਪਾਤਸ਼ਾਹ। ਔਰ ਪੈਦਾ ਕਰਕੇ ਉਹਨਾਂ ਦੀ ਪ੍ਰਤਿਪਾਲਣਾ, ਉਹਨਾਂ ਦੀ ਪਰਵਰਿਸ਼ ਵੀ ਆਪ ਹੀ ਕਰਦਾ ਹੈ ਅਕਾਲ ਪੁਰਖ ਵਾਹਿਗੁਰੂ ਜੀ। ਮਹਾਰਾਜ ਕਹਿੰਦੇ, ਜੀ ਜੰਤ ਸਭ ਸਾਜੇ, ਤੇ ਜਿੰਨੇ ਵੀ ਜੀਆ ਜੰਤ ਨੇ ਨਾ, ਸਾਰੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਖੁਦ ਹੀ ਸਾਜੇ ਹੋਏ ਹਨ, ਖੁਦ ਹੀ ਰਚੇ ਹੋਏ ਹਨ, ਬਣਾਏ ਹੋਏ ਹਨ। ਕਹਿੰਦੇ, ਬਿਨਵੰਤ ਨਾਨਕ ਸੁਖ ਨਾਮ ਭਗਤੀ, ਦਰ ਵਾਜਹਿ ਅਨਹਦ ਵਾਜੇ। ਬਿਨਵੰਤ ਨਾਨਕ ਸੁਖ ਨਾਮ ਭਗਤੀ। ਬੇਨਤੀਆਂ ਕਰਦੇ ਨੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿ ਭਾਈ ਜਿਹੜਾ ਸੁੱਖ ਹੈ ਨਾ, ਉਹ ਪ੍ਰਭੂ ਪਰਮੇਸ਼ਰ ਜੀ ਦੇ ਨਾਮ ਅਥਵਾ ਭਗਤੀ ਦੇ ਵਿੱਚ ਹੀ ਹੈ। ਮਹਾਰਾਜ ਕਹਿੰਦੇ, ਜੇ ਨਾਮ ਔਰ ਭਗਤੀ ਕਰ ਲਈਏ ਨਾ, ਤੇ ਮਹਾਰਾਜ ਕਹਿੰਦੇ, ਦਰ ਵਾਜਹਿ ਅਨਹਦ ਵਾਜੇ, ਤੇ ਉਹ ਪ੍ਰਭੂ ਪਰਮੇਸ਼ਰ ਦੇ ਦਰ ਤੇ ਜਿਹੜੇ ਸਦਾ ਹੀ ਅਨਹਦ ਨਾਦ ਵੱਜ ਰਹੇ ਨੇ, ਉਹ ਸੁਣਨੇ ਨਸੀਬ ਹੁੰਦੇ ਨੇ। ਮਹਾਰਾਜ ਕਹਿੰਦੇ, ਆਪ ਉਪਾਏ ਆਪ ਪ੍ਰਤਿਪਾਲੇ, ਜੀ ਜੰਤ ਸਭ ਸਾਜੇ। ਬਿਨਵੰਤ ਨਾਨਕ ਸੁਖ ਨਾਮ ਭਗਤੀ, ਦਰ ਵਾਜਹਿ ਅਨਹਦ ਵਾਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।